ਦੁਪਹਿਰ ਦਾ ਟਾਈਮ ਜੀ ਤੇ ਇਸ ਟਾਈਮ ਅਸੀਂ ਖੜੇ ਹੋਏ ਹਾਂ ਆਪਣੀ ਛੱਤ ਦੇ ਉੱਪਰ ਤੇ ਅੱਜ ਦਾ ਵਲੋਗ ਅਸੀਂ ਆਪਣਾ ਜਿਹੜਾ ਹੈਗਾ ਛੱਤ ਤੋਂ ਹੀ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਜੀ। ਲੁਧਿਆਣੇ ਸ਼ਹਿਰ ਤੋਂ ਆਪਣੇ ਘਰ ਤੋਂ ਜਿਹੜਾ ਹੈਗਾ ਵਲੋਗ ਸ਼ੁਰੂ ਕਰਦੇ ਹਾਂ ਜੀ। ਤੇ ਆਪਾਂ ਅੱਜ ਕਸ਼ਮੀਰ ਨਿਕਲਣਾ ਸੀ, ਪਰ ਕਿਸੇ ਕਾਰਨਵਸ਼ ਅਸੀਂ ਨਹੀਂ ਨਿਕਲ ਸਕੇ। ਉਹ ਕਿਉਂ ਨਹੀਂ ਨਿਕਲ ਸਕੇ? ਕਾਰਨ ਇਹ ਬਣਿਆ ਕਿ ਮੇਰਾ ਇੱਕ ਕੋਰੀਅਰ ਪਿਆ ਹੋਇਆ ਸੀਗਾ। ਮੈਨੂੰ ਇਹ ਉਮੀਦ ਸੀਗੀ ਅੱਜ ਕਿਸੇ ਨਾ ਕਿਸੇ ਨਾਲ ਗੱਲ ਕਰਕੇ ਉਹ ਕੋਰੀਅਰ ਜਿਹੜਾ ਹੈਗਾ ਮੈਨੂੰ ਮਿਲ ਜਾਏਗਾ। ਪਿਛਲੇ ਤੁਸੀਂ ਕਈ ਦਿਨਾਂ ਤੋਂ ਦੇਖ ਰਹੇ ਹੋਵੋਗੇ ਕਿ ਮੇਰਾ ਜਿਹੜਾ ਕੋਰੀਅਰ ਹੈ ਉਹ ਫਸਿਆ ਹੋਇਆ ਜੀ ਕਿਸੇ ਜਗ੍ਹਾ ਦੇ ਉੱਤੇ ਤੇ ਉਹ ਕੋਰੀਅਰ ਨਹੀਂ ਲੱਭ ਰਿਹਾ। ਤੇ ਹੁਣ ਹਰੀ ਕਿਰਪਾ, ਜਗਨਨਾਥ ਕਿਰਪਾ ਜੇ ਰਹੀ ਤਾਂ ਕੋਰੀਅਰ ਜਿਹੜਾ ਹੈਗਾ ਸਾਨੂੰ ਜ਼ਰੂਰ ਮਿਲ ਜਾਏਗਾ ਤੇ ਆਪਾਂ ਵੇਟ ਕਰ ਰਹੇ ਹਾਂ ਅੱਜ ਅੱਜ ਦੇ ਵਿੱਚ। ਦੇਖੋ ਜੇ ਬਣ ਗਈ ਗੱਲ ਤਾਂ ਠੀਕ ਹੈ, ਬਾਕੀ ਕੱਲ੍ਹ ਤਾਂ ਮੈਡਮ ਨੇ ਕਹਿ ਦਿੱਤਾ ਸੀਗਾ ਕਿ ਮੈਂ ਹੈਗੀ ਨਹੀਂ ਆ। ਬਾਕੀ ਉਹਨੇ ਅੱਜ ਇੱਕ ਰਿਕੁਐਸਟ ਪਾਈ ਇੱਕ ਮੈਡਮ ਨੂੰ, ਉਹ ਕਹਿੰਦੀ ਦੇ ਦਾਂਗੇ, ਕਿਉਂਕਿ ਪਿਛਲੇ ਦੋ ਢਾਈ ਮਹੀਨਿਆਂ ਤੋਂ ਉਹ ਕੋਰੀਅਰ ਉੱਧਰ ਹੀ ਪਿਆ ਹੋਇਆ ਤੇ ਉਹ ਬਾਹਰੋਂ ਆਇਆ ਹੋਇਆ ਕੋਰੀਅਰ, ਤਾਂ ਕਰਕੇ ਪਤਾ ਨਹੀਂ ਕਿਸ ਚੀਜ਼ ਦੀ ਵੈਰੀਫਿਕੇਸ਼ਨ ਹੁੰਦੀ ਆ, ਉਹ ਹੋਣੀ ਆ ਉੱਥੇ ਤੇ ਉਹਦੇ ਕਰਕੇ। ਚਲੋ ਸਾਰੀ ਗੱਲਾਂ ਨੂੰ ਇੱਕ ਆਪਾਂ ਸਾਈਡ 'ਤੇ ਰੱਖਦੇ ਹਾਂ। ਤੇ ਕਸ਼ਮੀਰ ਵੈਸੇ ਤਾਂ ਮੈਂ ਸਵੇਰੇ ਨਿਕਲਣਾ ਸੀਗਾ, ਪਰ ਮੈਂ ਜਿਹੜਾ ਹੈਗਾ ਕਸ਼ਮੀਰ ਨਹੀਂ ਨਿਕਲ ਪਾਇਆ। ਉਹਦਾ ਦੂਸਰਾ ਕਾਰਨ ਇਹ ਵੀ ਹੈ ਕਿ ਆਪਾਂ ਸਵੇਰ ਤੋਂ ਸਵੇਰ ਤੋਂ ਜਿਹੜਾ ਹੈਗਾ ਪੇਮੈਂਟ ਦਾ ਵੇਟ ਕਰ ਰਹੇ ਸੀਗੇ ਕਿ ਸਾਡੀ ਪੇਮੈਂਟ ਕਿੱਥੋਂ ਆਏਗੀ। YouTube payment 'ਤੇ ਥੋੜ੍ਹਾ ਫੰਡਸ ਇਸ਼ੂ ਹੋ ਗਿਆ ਸੀਗਾ ਤਾਂ ਕਰਕੇ ਜੀ। ਤੇ ਮੈਂ ਕਿਹਾ ਥੋੜ੍ਹਾ ਜਿਹਾ ਵੇਟ ਕਰ ਲੈਂਦੇ ਹਾਂ ਤੇ ਵੇਟ ਕਰਦੇ ਕਰਦੇ ਜਿਹੜਾ ਹੈਗਾ ਸਾਡਾ ਪੇਮੈਂਟ ਦਾ ਕੋਈ ਹੱਲ ਪਲ ਬਣਿਆ ਨੀਗਾ। ਫਿਰ ਆਪਾਂ ਕੀ ਕਰਿਆ, ਸਾਡੇ ਕੁਛ ਕਲਾਇੰਟ ਸੀਗੇ, ਉਹਨਾਂ ਕੋਲੋਂ ਪੇਮੈਂਟਾਂ ਪੈਂਡਿੰਗ ਸੀਗੀਆਂ, ਆਪਾਂ ਉਹਨਾਂ ਕੋਲ ਲਈਆਂ ਤੇ ਫਿਰ ਹੁਣ ਜਿਹੜਾ ਹੈਗਾ ਆਪਾਂ ਆਪਣਾ ਅੱਗੇ ਦਾ ਟੂਰ ਸ਼ੁਰੂ ਕਰਾਂਗੇ ਜੀ ਕਸ਼ਮੀਰ ਦਾ। ਕੱਲ੍ਹ ਸਵੇਰ ਤੋਂ ਤੁਹਾਨੂੰ ਜਿਹੜੇ ਹੈਗੇ ਵਲੋਗ ਦੇਖਣ ਨੂੰ ਮਿਲਣਗੇ ਜੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਸਮਾਨ ਅਸੀਂ ਲੈ ਕੇ ਚੱਲੇ ਹਾਂ ਆਪਣੇ ਨਾਲ ਕਸ਼ਮੀਰ ਦੇ ਵਿੱਚ। ਤੇ ਅੱਜ ਪਤੰਗ ਵੀ ਉਡਾ ਲਾਂਗੇ, ਕਾਫੀ ਚਿਰ ਹੋ ਗਿਆ ਪਤੰਗ ਵੀ ਨਹੀਂ ਉਡਾਏ। ਤੇ ਇੱਕ ਹੋਰ ਛੋਟਾ ਜਿਹਾ ਸਰਪ੍ਰਾਈਜ਼ ਆ, ਬਹੁਤ ਹੀ ਸੋਹਣਾ ਹੱਥ ਕਲਾਕਾਰੀ ਨਾਲ ਬਣਾਇਆ ਹੋਇਆ, ਉਹ ਵੀ ਦਿਖਾਣਾ ਤੁਹਾਨੂੰ ਮੈਂ ਇਨ ਥ੍ਰੀ ਟੂ ਵਨ। ਸਕਰੀਨ ਤੁਹਾਡੇ ਸਾਹਮਣੇ ਇਸ ਟਾਈਮ ਖਾਲੀ ਹੈ ਜੀ। ਆਹ ਦੇਖੋ ਜੀ, ਬਹੁਤ ਹੀ ਸੋਹਣੀ ਕਲਾਕ੍ਰਿਤੀ ਜੀ, ਬਹੁਤ ਹੀ ਸੋਹਣਾ ਲੱਗ ਰਿਹਾ ਜੀ ਇਹ। ਤੇ ਇਹਨੂੰ ਮੈਂ ਸਪੈਸ਼ਲੀ ਛੱਤ 'ਤੇ ਲੈ ਕੇ ਆਇਆ ਇਸ ਆਰਟ ਨੂੰ। ਇਹ ਲਿਪਨ ਆਰਟ ਬਣੀ ਹੋਈ ਹੈ ਤੇ ਬਹੁਤ ਹੀ ਪਿਆਰੀ ਚੀਜ਼ ਲੱਗ ਰਹੀ ਹੈ ਜੀ। ਤੁਸੀਂ ਦੇਖੋ, ਇਹ ਸਾਰਾ ਹੱਥ ਦਾ ਵਰਕ ਕਰਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਇਹਦੇ ਉੱਤੇ ਜਿੰਨਾ ਵੀ ਵਰਕ ਹੈ ਸਾਰਾ ਹੱਥ ਨਾਲ ਕਰਿਆ ਹੋਇਆ ਤੇ ਕਿਸ ਕਲਾਕਾਰ ਨੇ ਕੀਤਾ ਹੋਣਾ ਉਹਦੀ ਆਪਾਂ ਪ੍ਰਸ਼ੰਸਾ ਨਹੀਂ ਕਰ ਸਕਦੇ, ਜਿਹਨੇ ਜਗਨਨਾਥ ਜੀ ਨੂੰ ਹੂਬਹੂ ਉਤਾਰ ਦਿੱਤਾ ਇੱਕ ਲੱਕੜ ਦੇ ਤਖਤੇ ਦੇ ਉੱਤੇ। ਤੇ ਹੁਣ ਇਹ ਵਾਕਿਆ ਸਰੂਪ ਬਣ ਗਿਆ ਪਰਮਾਤਮਾ ਦਾ। ਇਹ ਦੇਖ ਸਕਦੇ ਹੋ ਪਰਮਾਤਮਾ ਦੇ ਉਰਧਵ ਪੁੰਡਰਕ ਤਿਲਕ ਲੱਗਿਆ ਹੈ, ਜਿਹਨੂੰ ਆਪਾਂ ਵੈਸ਼ਨਵ ਤਿਲਕ ਕਹਿੰਦੇ ਨੇ, ਉਰਧਵ ਪੁੰਡਰ। ਤੇ ਇਹ ਸਾਡੇ ਜਗਨਨਾਥ ਜੀ ਦਾ ਲੋਰਡ ਆਫ the universe ਦੀਆਂ ਅੱਖਾਂ ਜਿਹੜੀਆਂ ਮਨ ਮੋਹ ਲੈਂਦੀਆਂ ਨੇ। ਤੇ ਇਹ ਕੋਕਾ ਜਿਹੜਾ ਬੜਾ ਪਿਆਰਾ ਲੱਗਦਾ ਜੀ ਉਹਨਾਂ ਦੇ, ਤੇ ਇਹਨਾਂ ਦੀ ਪਿਆਰੀ ਪਿਆਰੀ ਜਿਹੀ ਸਮਾਈਲ ਤੇ ਆਲੇ ਦੁਆਲੇ ਜਿਹੜਾ ਸਰਕਲ ਬਣਿਆ ਹੋਇਆ ਤੁਸੀਂ ਦੇਖੋ ਜੀ, ਇੰਨਾ ਸੋਹਣਾ ਲੱਗ ਰਿਹਾ ਨਾ ਜੀ। ਜਿਹਨੇ ਬਣਾਇਆ ਉਹਨਾਂ ਦਾ ਅਸੀਂ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ। ਇਹ ਕਲਾ ਕਈਆਂ ਕਈਆਂ ਦੇ ਵਿੱਚ ਹੁੰਦੀ ਹੈ ਤੇ ਇਹ ਕਲਾ ਜੋ ਕਰ ਲੈਂਦਾ ਉਹ ਆਪਣੇ ਆਪ ਨਹੀਂ ਕਰਦਾ, ਪਰਮਾਤਮਾ ਨੇ ਆਪਣੇ ਆਪ ਇੱਛਾ ਕਰੀ ਆਪਣੇ ਆਪ ਨੂੰ ਇਹਦੇ ਉੱਤੇ ਉਤਾਰਨ ਦੀ, ਤਾਂ ਕਰਕੇ ਜਿਹੜਾ ਹੈਗਾ ਇਹ ਉਤਰ ਪਏ ਜੀ ਇਸ ਤਖਤ ਦੇ ਉੱਤੇ। ਇਹ ਹਰੇਕ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹੋ ਜਿਹੀਆਂ ਚੀਜ਼ਾਂ ਬਣਾ ਲਵੇ। ਇਹ ਜਿਹੜੀ ਕਲਾ ਹੈਗੀ ਹੈ ਕਈਆਂ ਕਈਆਂ ਨੂੰ ਮਿਲਦੀ ਹੈ ਜੀ। ਉਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਦਿੰਦੇ ਹਾਂ ਜੋ ਸਾਨੂੰ ਜਗਨਨਾਥ ਜੀ ਦਿੱਤੇ। ਤੇ ਹਰੀ ਹਰੀ ਬੋਲ, ਜੈ ਜਗਨਨਾਥ, ਜੈ ਬਲਭਦਰ, ਜੈ ਸੁਭੱਦਰਾ। ਇਹ ਦਿਖਾਉਣ ਲਿਆਇਆ ਸੀ। ਹੁਣ ਕੁਝ ਸਿਨੇਮੈਟਿਕ ਸ਼ੋਟ ਇੰਜੋਏ ਕਰੋ ਸਾਡੇ ਪ੍ਰਭੂ ਦੇ।
ਇੱਕ ਤਾਂ ਪਤੰਗ ਸਾਡੇ ਕੇ ਆ ਗਿਆ ਜੀ ਤੇ ਇੱਕ ਆ ਪਿਆ ਹੋਇਆ, ਇੱਕ ਸਾਨੂੰ ਟੱਪਣਾ ਪੈਣਾ ਜੀ ਉਧਰਲੇ ਪਾਸੇ, ਉਹ ਪਰੀ ਪਈ ਹੋਈ ਹੈ ਜੀ, ਉਹ ਵੀ ਚੱਕ ਲਿਆਉਂਦੇ ਆ ਜੀ। ਤੇ ਇਹ ਥੋੜ੍ਹਾ ਔਖਾ ਕੰਮ ਹੈ ਜੀ, ਇਹ ਰਹਿਣ ਦਿੰਦੇ ਆ ਕਿਉਂਕਿ ਹਲੇ ਕੋਈ ਉਡਾਣ ਵਾਲਾ ਹੈ ਨਹੀਂਗਾ, ਤਾਂ ਕਰਕੇ ਇੱਥੇ ਜਿਹੜਾ ਹੈਗਾ ਡਿੱਗੇ ਪਏ ਨੇ ਪਤੰਗ ਸਾਰੇ। ਤੇ ਹੋਰ ਮਹੀਨੇ ਕੁ ਤੱਕ ਕੀ ਹੋਣਾ ਜੀ, ਸਾਰਿਆਂ ਨੇ ਛੱਤਾਂ 'ਤੇ ਆਪਣੀ ਆ ਜਾਣਾ ਵਾ ਤੇ ਫਿਰ ਤਾਂ ਗਾਹ ਪਾਈ ਰੱਖਣਾ ਵਾ ਜੀ। ਲੋਹੜੀ ਤੋਂ ਪਹਿਲੇ ਪਹਿਲੇ ਪੰਦਰਾਂ ਵੀਹ ਦਿਨ ਜਿਹੜੇ ਹੁੰਦੇ ਆ ਤਗੜੇ ਸ਼ੋਸ਼ੇ ਵਾਲੇ ਹੁੰਦੇ ਜੀ ਕਿ ਆਈਏ ਛੱਤ 'ਤੇ ਉਡਾਈਏ ਪਤੰਗ ਤੇ ਗਾਹ ਪਾਈਏ ਜੀ, ਇਹ ਹਿਸਾਬ ਕਿਤਾਬ ਹੁੰਦਾ। ਤੇ ਬਾਈ ਕੋਈ ਬੁਲਟ ਲੈ ਕੇ ਜਾ ਰਿਹਾ, ਤਾੜ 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 ਬਾਈ, ਜਮਾਂ ਵਧੀਆ ਲੱਗਦਾ ਵਾ ਜੀ ਇਹ, ਪਰ ਵਧੀਆ ਉਦੋਂ ਲੱਗਦਾ ਵਾ ਜਦੋਂ ਸਾਡੇ ਕੋਲ ਹੋਵੇ। ਬਾਕੀ ਜਿਨ੍ਹਾਂ ਨੇ ਇਹ ਇੰਨਾ ਵਧੀਆ ਸਰੂਪ ਭੇਜਿਆ ਜੀ, ਇੰਨਾ ਵਧੀਆ ਬਣਾ ਕੇ ਮੇਰੇ ਲਈ ਸਪੈਸ਼ਲ ਜਗਨਨਾਥ ਜੀ ਦਾ ਸਰੂਪ, ਉਹਨਾਂ ਲਈ ਚੰਦ ਸ਼ਬਦ ਜ਼ਰੂਰ ਕਮੈਂਟ ਦੇ ਵਿੱਚ ਕਹਿਣਾ, ਬਹੁਤ ਹੀ ਵਧੀਆ ਲੱਗ ਰਿਹਾ ਜੀ ਦੇਖ ਕੇ। ਤੇ ਇਹ ਕਲਾਕਾਰੀ ਅਣਮੁੱਲੀ ਹੈ ਜੀ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ, ਨਾ ਇਹਦਾ ਕੋਈ ਆਪਾਂ ਪ੍ਰਾਈਜ਼ ਅਦਾ ਕਰ ਸਕਦੇ ਹਾਂ, ਨਾ ਕੁਛ ਕਰ ਸਕਦੇ ਹਾਂ, ਇਹ ਅਨਮੋਲ ਹੀ ਹੈ ਜੀ ਚੀਜ਼। ਤੇ ਆਪਣੇ ਆਪ ਤਾਂ ਵੈਸੇ ਦੇਖੋ ਜੀ ਇੰਨੀ ਸੋਹਣੀ ਕਲਾਕ੍ਰਿਤੀ ਹੋ ਹੀ ਨਹੀਂ ਸਕਦੀ ਜਦ ਤੱਕ ਪਰਮਾਤਮਾ ਦੀ ਮਰਜ਼ੀ ਨਾ ਹੋਵੇ। ਜਦ ਤੱਕ ਉਹ ਉਤਰਨਾ ਚਾਹੁੰਦੇ ਨੇ ਇਸ ਤਖਤ ਦੇ ਉੱਤੇ ਤਾਂ ਹੀ ਉਹ ਬਣ ਸਕਦੇ ਜੀ ਇਸ ਉੱਪਰ। ਇੰਨਾ ਪਿਆਰਾ ਬਣਾ ਦੇਣਾ ਜੀ ਜਿਹੜਾ ਕਿ ਸੋਚ ਤੋਂ ਵੀ ਪਰੇ ਹੋਵੇ, ਤੇ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ। ਜਗਨਨਾਥ ਜੀ ਨੂੰ ਹੁਣ ਅਸੀਂ ਆਪਣੇ ਮੰਦਿਰ 'ਚ ਵਿਰਾਜਮਾਨ ਕਰਾਂਗੇ ਜੀ। ਹਰੀ ਹਰੀ ਬੋਲ, ਨਿਤਾਏ ਗੌਰ ਹਰੀ ਬੋਲ। ਦੇਖੋ ਜੀ ਚਮਕ ਵੀ ਆ ਗਈ, ਐਨ ਖੁਸ਼ ਨੇ ਜਗਨਨਾਥ ਜੀ, ਕਿਉਂਕਿ ਜਿਨ੍ਹਾਂ ਨੇ ਬਣਾਇਆ ਹੈ ਜੀ ਉਹ ਬਹੁਤ ਖੁਸ਼ ਦਿਲ ਨੇ। ਹੁਣ ਜਿਹੜਾ ਅਸੀਂ ਹੈਗਾ ਕਸ਼ਮੀਰ ਵੱਲ ਨਿਕਲਣਾ ਵਾ ਲਿਫਟ ਮੰਗ ਕੇ। ਅੱਜ ਅੱਜ ਤਰੀਕ ਹੈਗੀ ਹੈ ਜੀ ਪੱਚੀ, ਤੇ ਆਪਾਂ ਜੇ ਹੋ ਸਕਿਆ ਕੱਲ੍ਹ ਛੱਬੀ ਤਰੀਕ ਹੰਡਰਡ ਪਰਸੈਂਟ ਨਿਕਲ ਹੀ ਜਾਣਾ ਵੈਸੇ ਤਾਂ ਜੀ। ਤੇ ਛੱਬੀ ਤੋਂ ਲੈ ਕੇ ਅਸੀਂ ਚਾਰ ਪੰਜ ਤੱਕ ਜਿਹੜਾ ਹੈਗਾ ਕਸ਼ਮੀਰ ਹੀ ਰਵਾਂਗੇ, ਸਾਰਾ ਅਨਐਕਸਪਲੋਰਡ ਹਿਡਨ ਏਰੀਆਜ਼ ਦਿਖਾਵਾਂਗੇ ਕਸ਼ਮੀਰ ਦੇ ਜਿਹੜੇ ਕਿਸੇ ਨੇ ਨਾ ਦੇਖੇ ਹੋਣ। ਵਲੋਗ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਕਿਹੜੀਆਂ ਕਿਹੜੀਆਂ ਪਲੇਸਿਸ ਹੈਗੀਆਂ ਦੇਖਣ ਵਾਲੀਆਂ। ਤੇ ਆਪਾਂ ਕਸ਼ਮੀਰ ਨੂੰ ਹੁਣ ਨਿਕਲਣ ਵਾਲੇ ਹਾਂ, ਲਿਫਟਾਂ ਲੈ ਕੇ ਸਫ਼ਰ ਕਰਾਂਗੇ ਅਸੀਂ ਸਾਰਾ, ਤੇ ਸਾਈਕਲਾਂ ਉੱਤੇ ਸਫ਼ਰ ਵੀ ਆਏਗਾ ਆਉਣ ਵਾਲੇ ਕੁਝ ਟਾਈਮ ਤੱਕ। ਜਦ ਤੱਕ ਜਿਹੜਾ ਹੈਗਾ ਆਪਾਂ ਲਿਫਟਾਂ ਲੈ ਕੇ ਥੋੜ੍ਹਾ ਕਵਰ ਅਪ ਕਰ ਲੈਂਦੇ ਹਾਂ ਜੀ, ਫੰਡਸ ਦਾ ਥੋੜ੍ਹਾ ਇਸ਼ੂ ਹੈ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਮੀਡੀਏਚਰ ਦੇ ਵਿੱਚ ਹੋ ਕੇ ਚੱਲ ਰਹੇ ਹਾਂ ਤੇ ਇੰਟੈਂਸਿਵ ਆਪਣਾ ਸੁਭਾਅ ਨਹੀਂ ਦਿਖਾ ਰਹੇ। ਤਾਂ ਵੇਟ ਫੋਰ ਸਮ ਟਾਈਮ, ਸਾਈਕਲ 'ਤੇ ਵੀ ਟੂਰ ਆਏਗਾ। ਕੱਪੜੇ ਕੁਪੜੇ ਪੈਕ ਕਰਕੇ ਸਮਾਨ ਜਿਹੜਾ ਲੋੜਵੰਦੀ ਹੈਗਾ ਉਹ ਲੈ ਕੇ ਅਸੀਂ ਨਿਕਲ ਜਾਂਗੇ ਜੀ। ਤੇ ਉਸ ਤੋਂ ਬਾਅਦ ਇਹਨਾਂ ਟ੍ਰਿਪ ਤੋਂ ਬਾਅਦ ਇੱਕ ਐਸਾ ਸਰਪ੍ਰਾਈਜ਼ ਹੈ ਜਿਹਦੇ ਕਰਕੇ ਮੈਂ ਪੰਜਾਬ ਆਇਆ ਸੀਗਾ, ਜਿਹੜਾ ਤੁਹਾਨੂੰ ਵੀ ਦਿਖਾਉਣਾ ਬਣਦਾ, ਜਿਹਦੇ ਕਰਕੇ ਤੁਹਾਨੂੰ ਇੰਨੀ ਦੇਰ ਤੋਂ ਮੈਂ ਵੇਟ ਵੀ ਕਰਵਾ ਰਿਹਾ ਵਾਂ, ਉਹ ਵੇਟ ਹੋਣ ਵਾਲਾ ਜੀ ਖਤਮ ਇਸ ਟ੍ਰਿਪ ਤੋਂ ਬਾਅਦ। ਤੇ ਟ੍ਰਿਪ ਸੋਹਣੀ ਰਹੂਗੀ, ਆਉਣ ਵਾਲਾ ਸਰਪ੍ਰਾਈਜ਼ ਉਸ ਤੋਂ ਵੀ ਸੋਹਣਾ ਰਹੂਗਾ। ਬਣੇ ਰਹੋ ਜੀ ਵਲੋਗ ਦੇ ਨਾਲ, ਲਾਈਕ ਸਬਸਕ੍ਰਾਈਬ ਸ਼ੇਅਰ ਤੇ ਹਾਈਪ ਦਾ ਬਟਨ ਜ਼ਰੂਰ ਦੱਬ ਦਿਓ। ਅੱਜ ਤਾਂ ਘਰੋਂ ਬਾਹਰ ਹੀ ਨਹੀਂ ਨਿਕਲੇ ਤੇ ਪਤੰਗ ਪਤੰਗ ਜਿਹੜੇ ਨੇ ਲੋਕ ਉਡਾ ਰਹੇ ਨੇ। ਆਪਣਾ ਗੱਟੂ ਲੱਭ ਲੱਭ ਪਾਗਲ ਹੋ ਗਏ, ਸਾਨੂੰ ਸਾਡਾ ਗੱਟੂ ਨਹੀਂ ਲੱਭਿਆ ਜੀ। ਤੇ ਫਿਰ ਅੱਜ ਅਸੀਂ ਪਤੰਗ ਨਹੀਂ ਉਡਾਵਾਂਗੇ, ਅੱਜ ਇੱਕ ਹੋਰ ਚੀਜ਼ ਅਸੀਂ ਬਣਾਉਣ ਲੱਗ ਗਏ ਹਾਂ ਘਰੇ ਬੈਠੇ ਬੈਠੇ। ਕੱਲ੍ਹ ਨਿਕਲ ਜਾਣਾ ਕਸ਼ਮੀਰ, ਉਸ ਤੋਂ ਬਾਅਦ ਟ੍ਰਿਪਾਂ ਹੀ ਆਉਣੀਆਂ ਲੰਬੀਆਂ ਲੰਬੀਆਂ। ਘਰ ਦੇ ਕੁਛ ਚੰਦ ਲਮਹੇ ਨੇ ਜੀ ਇਹ, ਚੰਦ ਲਮਹਾਤ ਘਰ ਕੇ ਸਾਥ, ਤੇ ਉਹਦਾ ਹੀ ਅੱਜ ਆਪਾਂ ਫਿਰ ਜਸ਼ਨ ਮਨਾ ਰਹੇ ਹਾਂ ਗੋਲ ਗੱਪੇ ਬਣਾ ਕੇ।
ਸਾਡੀ ਮਾਤਾ ਸ਼੍ਰੀ ਲੱਗੇ ਹੋਏ ਆ ਪੁਦੀਨੇ ਦੇ ਧਨੀਏ ਦੀ ਸਫਾਈ ਕਰਨ, ਤੇ ਇਹਦਾ ਜਿਹੜਾ ਅੱਜ ਪਾਣੀ ਹੈ ਜੀ, ਮੈਂ ਬਣਾਉਂਗਾ ਜ਼ਬਰਦਸਤ ਵਾਟਰ ਗੋਲ ਗੱਪਿਆਂ ਦਾ। ਕਿ ਨਹੀਂ ਮਾਤਾ ਜੀ? ਮਾਤਾ ਜੀ ਸਾਡੇ ਘੱਟ ਹੀ ਬੋਲਦੇ ਨੇ।
ਠੀਕ ਹੈ।
ਠੀਕ ਹੈ ਜੀ, ਠੀਕ ਹੈ। ਸ਼ਰਮਾ ਜਾਂਦੇ ਨੇ ਕੈਮਰੇ ਮੂਹਰੇ ਆ ਕੇ, ਕਿ ਨਹੀਂ?
ਅੱਛਾ।
ਅੱਛਾ ਜੀ। ਲਓ ਜੀ ਬਾਈ, ਪੂਰੀ ਐਨ ਓਕੇ ਦੀ ਰਿਪੋਰਟ, ਵਰਕਿੰਗ ਕੰਡੀਸ਼ਨ ਦੇ ਵਿੱਚ ਮਾਤਾ ਜੀ, ਵਰਕ ਮੋਡ ਔਨ ਹੋਇਆ ਪਿਆ। ਆਹ ਹੁੰਦਾ ਜੀ ਸਾਊਥ ਇੰਡੀਅਨ ਅਪੜਮ, ਜਿਹੜਾ ਆਪਾਂ ਬਣਾ ਰਹੇ ਹਾਂ ਅੱਜ ਨਾਲ ਗੋਲ ਗੱਪਿਆਂ ਦੇ। ਗੋਲ ਗੱਪੇ ਸਾਡੇ ਲਈ ਇਹ ਨੇ ਜੀ, ਉਹ ਵਾਲਾ ਪਾਪੜ ਜਿਹੜੇ ਇਹ ਪੈਕਟ ਲਿਆਉਂਦੇ ਨੇ ਜੀ, ਦੂਜੇ ਸਾਨੂੰ ਉਹ ਨਹੀਂ ਬਣਾਉਣੇ ਆਉਂਦੇ। ਉਹ ਸਾਡੀ ਕਿਸੇ ਟਾਈਮ ਤੇ ਦਾਦੀ ਬਣਾਉਂਦੀ ਹੁੰਦੀ ਸੀ ਜੀ ਅਸਲ ਵਾਲੇ ਜੀ। ਅਸੀਂ ਤਾਂ ਇਹੀ ਬਣਾ ਸਕਦੇ ਹਾਂ ਜਿਹੜੇ ਵਧੀਆ ਬਣਦੇ ਨੇ। ਚੈੱਕ ਕਰਿਓ ਜੀ, ਐਡਾ ਜਿਹਾ ਗੋਲ ਗੱਪਾ ਪਾਉਣ ਤੋਂ ਬਾਅਦ ਕਿੱਡਾ ਕੁ ਜਿਹਾ ਹੋ ਜਾਏਗਾ, ਚੈੱਕ ਕਰਿਓ। ਮਿੰਟੋ ਮਿੰਟ ਹੀ ਲੱਗਣਗੇ ਜੀ। ਹਲੇ ਤੇਲ ਥੋੜਾ ਠੰਡਾ ਹੀ ਹੈ ਜੀ। ਲਓ ਜੀ, ਤੈਰ ਕੇ ਉੱਤੇ ਆ ਗਿਆ। ਇੱਦਾਂ ਦੀਆਂ ਰੈਸਪੀਆਂ ਵੀ ਦੇਖਣ ਨੂੰ ਮਿਲੂਗੀਆਂ ਜੀ ਆਉਣ ਵਾਲੇ ਟਾਈਮ ਤੇ। ਬਣ ਗਿਆ ਜੀ ਗੋਲ ਗੱਪਾ, ਤੈਰਦਾ ਦੇਖੋ ਕਿੱਦਾਂ ਗੁਲਗੁਲਾ ਜਿਹਾ।
ਪਿੱਛੇ ਹਟ ਬੇਟਾ।
ਅਪੜਮ ਦਾ ਤਾਂ ਗੇੜਾ ਹੀ ਕੱਢਤਾ ਜੀ ਅਸੀਂ, ਪੂਰੇ ਦੱਬ ਕੇ ਕੱਢਤੇ ਹੋਏ ਨੇ ਜੀ। ਤੇ ਬਾਈਓ, ਆ ਰਹੇ ਗੋਲ ਗੱਪੇ, ਦੇਖਿਓ ਮਿੰਟੋ ਮਿੰਟ ਕਿੱਦਾਂ ਬਣ ਜਾਂਦੇ, ਚੈੱਕ ਕਰਦੇ ਰਹੋ। ਪੂਰੇ ਐਨ ਗੁਲਗੁਲੇ ਜਿਹੇ ਹੋ ਜਾਣਗੇ, ਦੇਖਿਓ। ਪੂਰਾ ਕੜਾਇਆ ਭਰ ਦੇਣਗੇ ਜੀ ਤੈਰ ਤੈਰ ਕੇ ਉੱਤੇ। ਦੇਖੋ ਜੀ, ਕਿੰਨੇ ਹੋ ਗਏ ਨਾ ਗੁਲਗੁਲੇ ਜੀ, ਗੇਂਦਾਂ ਹੀ ਬਣ ਗਈਆਂ ਨਿੱਕੀਆਂ ਨਿੱਕੀਆਂ ਜਿਹੀਆਂ। ਇੱਧਰ ਅਸੀਂ ਇਕੱਠੇ ਕਰੀ ਜੰਨੇ ਆ ਜੀ। ਬਲੈਂਡਰ ਦੇ ਵਿੱਚ ਅਸੀਂ ਜਿਹੜਾ ਹੈਗਾ ਧਨੀਆ ਪੁਦੀਨਾ ਪਾਤਾ ਜੀ, ਤੇ ਹੁਣ ਥੋੜੀ ਜਿਹੀ ਹਰੀ ਮਿਰਚਾਂ ਪਾਵਾਂਗੇ ਤੇ ਇਹ ਬਲੈਂਡਰ ਦੇ ਨਾਲ ਇਸ ਸਾਰੇ ਸਮਾਨ ਨੂੰ ਬਲੈਂਡ ਕਰਾਂਗੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਣਾ ਇਮਲੀ ਪਾ ਕੇ ਕਿਆ ਮੈਂ ਵਾਟਰ ਤਿਆਰ ਕਰਾਂਗਾ ਜੀ। ਇੱਧਰਲੇ ਪਾਸੇ ਆਪਣੇ ਆਲੂ ਵੀ ਉਬਲ ਰਹੇ ਨੇ। ਚੱਲ ਗਈ ਜੀ ਮਸ਼ੀਨ, ਗਰ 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 ਗਰ। ਆਹ ਪੂਰੇ ਵੱਟ ਕਢਾਊ ਮਸ਼ੀਨ, ਹੌਲੀ ਹੌਲੀ ਕਰਦੀ ਹੈ, ਤੁਸੀਂ ਜ਼ਿਆਦਾ ਪਾਤਾ ਉਨੀ। ਆਹ ਬਣੀ ਹੈ ਜੀ ਹੁਣ ਜਾ ਕੇ ਗੱਲਬਾਤ ਪਾਣੀ ਦੀ। ਹਲਕਾ ਜਿਹਾ ਪਾਣੀ ਪਾਤਾ ਸੀਗਾ ਤੇ ਹੁਣ ਗਰ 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 ਚੱਲਦੀ ਹੈ ਜੀ। ਹੁਣ ਕਢਾਊ ਇਹ ਸਿਰੇ ਵਾਲਾ ਪਾਣੀ।
ਥੋੜਾ ਜਿਹਾ ਪਾਣੀ ਹੋਰ ਪਾਣਾ ਬਣਦਾ ਹੈ ਜੀ। ਪਾਓ ਮਾਤਾ ਸ਼੍ਰੀ। ਹੋਰ ਲਓ ਜੀ, ਇੱਕ ਵਾਰੀ ਗੇੜਾ ਹੋਰ ਦਵਾ ਦਿੰਨੇ ਆ, ਫੱਟੇ ਚੱਕ ਦਿੰਨੇ ਆ। ਤਿਆਰ ਹੋ ਗਿਆ ਬਾਈ ਐਨ ਪੂਰਾ ਓਕੇ ਰਿਪੋਰਟ ਵਾਲਾ ਮਸਾਲਾ ਜੀ। ਹੁਣ ਜਿਹੜਾ ਹੈਗਾ ਇਹਦਾ ਪਾਣੀ ਬਣਾਵਾਂਗੇ। ਇੱਧਰ ਗਰਮਾ ਗਰਮ ਪਾਣੀ, ਇਮਲੀ ਪਾ ਦਿੱਤੀ ਹੈ ਜੀ। ਇਹ ਜਦੋਂ ਗਰਮ ਹੋਊਗੀ, ਇਹਦਾ ਪਾਣੀ ਤਿਆਰ ਹੋਊਗਾ, ਉਹਦੇ ਵਿੱਚ ਮੇਲ ਮਿਲਾ ਤੇ ਉਸ ਤੋਂ ਬਾਅਦ ਖਿਚਮਾ ਕੰਮ ਕਰਾਂਗੇ ਹਿੰਗ ਵਾਲਾ। ਇਹ ਸਪੈਸ਼ਲ ਹਿੰਗ ਹੈ ਜੀ ਹਾਥਰਸ ਦੀ, ਲੈ ਕੇ ਮੈਂ ਵਰਿੰਦਾਵਨੋਂ ਆਇਆ ਸੀਗਾ। ਹਾਥਰਸ ਦੀ ਹਿੰਗ ਹੈ, ਇਹ ਵੀ ਪਾਵਾਂਗੇ ਜੀ ਇਹਦੇ ਵਿੱਚ। ਹਾਥਰਸੀ ਹਿੰਗ ਤੇ ਇਮਲੀ ਦਾ ਘੋਲ ਕਿਆ ਫਰੈਗਰੈਂਸ ਦੇ ਰਿਹਾ ਜੀ, ਮਜ਼ਾ ਆ ਰਿਹਾ ਜੀ ਸੁੰਘ ਕੇ, ਨਜ਼ਾਰਾ ਤੇ ਨਜ਼ਾਰਾ, ਬਹੁਤ ਹੀ ਸੋਹਣੀ ਖੁਸ਼ਬੂ ਜੀ। ਅੱਜ ਤੁਹਾਨੂੰ ਸਾਰੀ ਰੈਸਪੀ ਅਸੀਂ ਸ਼ੇਅਰ ਕਰ ਦੇਣੀਆਂ ਨੇ। ਅੱਜ ਤੁਹਾਨੂੰ ਸਾਰੀ ਰੈਸਪੀ ਸ਼ੇਅਰ ਕਰ ਦੇਣੀ ਹੈ ਜੀ, ਅਸੀਂ ਗੋਲ ਗੱਪੇ ਕਿਵੇਂ ਬਣਾਉਂਦੇ ਆ ਜੀ। ਬਸ ਇਹ ਗੋਲ ਗੱਪੇ ਨੇ, ਇਹ ਆਪਣੇ ਲਈ ਹੈ ਨਹੀਂਗੇ ਤੇ ਕੀ ਕਰੀਏ ਜੀ ਫਿਰ ਹੁਣ ਆਪਾਂ ਉਹ ਵਾਲੇ ਤਾਂ ਆਉਂਦੇ ਨੇ ਸਾਨੂੰ ਬਣਾਉਣੇ, ਜਿਹੜੇ ਅਸਲ ਲਈ ਯੂਜ਼ ਕਰਦੇ ਨੇ ਉਹ ਵਧੀਆ ਹੁੰਦੇ ਨੇ। ਇਹ ਚਲੋ ਕੰਮ ਚਲਾਊ ਜਿਹਾ ਕੰਮ ਹੈ, ਪਰ ਇਹ ਹੈ ਚੱਲ ਜੇਗਾ ਕੰਮ ਇਹਨਾਂ। ਆਲੂ ਅਸੀਂ ਮੈਸ਼ ਕਰਤੇ ਆ, ਥੋੜਾ ਜਿਹਾ ਹਰੀ ਚਟਨੀ ਵਾਲਾ ਮਸਾਲਾ ਵਿੱਚ ਪਾਤਾ ਜੀ, ਤਾਂ ਜੋ ਥੋੜਾ ਕਰਾਰਾਪਨ ਆ ਜਾਊਗਾ ਜੀ ਆਲੂਆਂ 'ਚ ਵੀ। ਇਹ 'ਚ ਪਿਆਜ਼ ਵੀ ਪਾਵਾਂਗੇ ਹਲੇ। ਇਧਰ ਇਮਲੀ ਦਾ ਪਾਣੀ ਜਿਹੜਾ ਹੈਗਾ ਆ ਹਰੇ ਹਰੇ ਕੰਮ ਦੇ ਵਿੱਚ ਮਿਕਸ ਅਪ ਕਰਿਆ ਜਾ ਰਿਹਾ, ਫਿਰ ਨਮਕ ਮਿਰਚ ਮਸਾਲਾ ਪਾਇਆ ਜਾਏਗਾ ਜੀ। ਬਣਾ ਤਾ ਜੀ ਜਲ ਤੇ ਹੁਣ ਮਾੜੀ ਬਰਫ਼ ਦਾ ਛੇਕਾ ਲਾ ਦਈਏ ਜੀ। ਓਕੇ ਰਿਪੋਰਟ, ਇਹ ਡਾਕਟਰੀ ਸਾਡੀ ਹੈ ਜੀ ਕਲਾਕਾਰੀ। ਹੁਣ ਇਹ ਠੰਡਾ ਹੋਣ ਦਿੰਨੇ ਆ ਤੇ ਫਿਰ ਗੋਲ ਗੱਪਿਆਂ 'ਚ ਭਰ ਕੇ ਪੀਵਾਂਗੇ ਪੀਵਾਂਗੇ। ਅਗਲੇ ਪਾਸੇ ਆਪਣੇ ਆਲੂ ਵੀ ਓਕੇ ਰਿਪੋਰਟ ਕਰਤੇ ਹੋਏ ਨੇ। ਆਹ ਹੁੰਦਾ ਜੀ ਪਾਣੀ, ਹਰਾ ਹਰਾ ਰੰਗ, ਨਾ ਕੋਈ ਕੈਮੀਕਲ, ਨਾ ਇਹਦੇ ਵਿੱਚ ਕੋਈ ਕਿਸੇ ਪ੍ਰਕਾਰ ਦਾ ਪ੍ਰੈਜ਼ਰਵੇਟਿਵ, ਕਿਸੇ ਵੀ ਪ੍ਰਕਾਰ ਦਾ ਕੋਈ ਤੇਜ਼ਾਬ ਜਾਂ ਕੋਈ ਕਿਸੇ ਪ੍ਰਕਾਰ ਦੀ ਗਲਤ ਚੀਜ਼ ਨਹੀਂ। ਆਹ ਇੱਧਰ ਗੋਲ ਗੱਪੇ ਜੀ, ਤੇ ਪਾਣੀ ਇੰਨਾ ਜ਼ਬਰਦਸਤ ਬਣਿਆ ਨਾ, ਇੰਨਾ ਜ਼ਬਰਦਸਤ, ਸੱਚੀ ਜੇ ਤੁਸੀਂ ਪੀ ਪਾਉਂਦੇ ਨਾ, ਤੁਸੀਂ ਵਾਕਿਆ ਕਹਿਣਾ ਸੀਗਾ ਬਾਈ ਪੂਰੇ ਪੰਜਾਬ ਦੇ ਹਾਈ ਲੈਵਲ ਗੋਲ ਗੱਪੇ ਨੀਸ਼ੂ ਦੇ ਹੱਥਾਂ ਦੇ ਨੇ। ਇਹ ਮੈਂ ਮਾਨ ਨਹੀਂ ਕਰ ਰਿਹਾ, ਇਹ ਸੱਚੀ ਗੱਲ ਹੈ ਜੀ। ਇੰਨਾ ਜ਼ਬਰਦਸਤ ਪਾਣੀ ਬਣਾ ਦਿੱਤਾ, ਜ਼ਰੂਰ ਟਰਾਈ ਕਰਿਓ ਜੀ, ਸੌਖਾ ਹੀ ਹੈ ਕੰਮ। ਨਮਕ ਮਿਰਚ ਪਾ ਕੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਨਿੰਬੂ ਦਾ ਰਸ ਵੀ ਪਾ ਲਿਆ ਜੀ ਇਮਲੀ ਦੇ ਨਾਲ, ਤੇ ਨਾਲ ਆਪਾਂ ਨਮਕ ਵੀ ਪਾਤਾ ਤੇ ਕਾਲਾ ਨਮਕ ਪਾਤਾ ਜੀ, ਕਾਲੀ ਮਿਰਚ ਪਾਤੀ ਹੈ ਤੇ ਸਿਰਾ ਓਕੇ ਰਿਪੋਰਟ ਕੰਮ ਬਣਾਤਾ ਜੀ ਪਾਣੀ ਦਾ। ਬਰਫ਼ ਵੀ ਪਾਤੀ, ਥੋੜਾ ਠੰਡਾ ਹੋ ਜਾਊਗਾ ਜੀ। ਥੋੜੀ ਤਸੀਰ ਸਾਡੀ ਗਰਮ ਹੈ ਨਾ ਜੀ। ਹੁਣ ਇਹਨੂੰ ਗੋਲ ਗੱਪਿਆਂ 'ਚ ਭਰਦੇ ਹਾਂ। ਵਿਚਕਾਰ ਤੁਹਾਨੂੰ ਇਹ ਜਿਹੜੀ ਚੀਜ਼ਾਂ ਨਜ਼ਰ ਆ ਰਹੀਆਂ ਹੋਣੀਆਂ, ਇਮਲੀ ਹੈ ਜੀ। ਇਹਦੇ ਵਿੱਚ ਹਾਥਰਸੀ ਹਿੰਗ ਵੀ ਪਾਈ ਆ, ਉਹਦੇ ਕਰਕੇ ਤਾਂ ਏ ਵਨ ਟੇਸਟ ਆ ਰਿਹਾ ਜੀ। ਤੇ ਆਪਾਂ ਇਹਨੂੰ ਫਿਲਟਰ ਨਹੀਂ ਕਰਿਆ, ਜਮਾ ਰੋ ਹੀ ਰਹਿਣ ਦਿੱਤਾ। ਬਾਕੀ ਸਾਰਾ ਕੁਝ ਥੱਲੇ ਹੀ ਰਹਿ ਜਾਊਗਾ, ਇਮਲੀ ਉਮਲੀ ਜਿਹੜੀ ਹੈਗੀ ਹੈ। ਵੈਸੇ ਕੋਈ ਨੁਕਸਾਨ ਵੀ ਨਹੀਂ ਦਿੰਦੀ। ਲੋ ਜੀ ਬਾਈ ਜੀ, ਅਸੀਂ ਪੂਰੇ ਖਾਨਦਾਨ ਗੋਲ ਗੱਪੇ ਖਵਾਈ ਜੰਨੇ ਆ। ਲੈ ਵੀ ਚੱਕ ਬਾਦਸ਼ਾਹ।
ਪੂਰੇ ਖਾਨਦਾਨ ਨੂੰ ਖਵਾ ਦੇਣਾ ਅੱਜ ਜੀ ਗੋਲ ਗੱਪਿਆਂ ਦਾ ਕੰਮ ਜੀ। ਕਿੱਦਾਂ ਦਾ ਟੇਸਟ ਆ ਰਿਹਾ ਬਾਈ ਉਹ? Okay report. ਲੋ ਜੀ ਲੋ, ਨੀਸ਼ੂ ਗੋਲਗੱਪਿਆਂ ਵਾਲਾ ਜੀ।
ਗੋਲਗੱਪੇ ਵਾਲੇ ਦੀ ਸਪੀਡ ਬਹੁਤ ਤੇਜ਼ ਹੈ ਦੋਸਤੋ।
ਅੱਛਾ, ਪੈਸੇ ਦੇ ਕੇ ਜਾਣੇ ਐ, ਵੀਹ ਰੁਪਏ ਦੇ ਛੇ ਗੋਲਗੱਪੇ ਨੇ। ਇੱਥੇ ਵਿਹਲੇ ਵਾਲਾ ਕੋਈ ਕੰਮ ਨਹੀਂ ਹੈਗਾ। ਦਿਓਗੇ ਨਾ? ਅੱਛਾ ਆ ਲਓ ਜੀ, ਦਸ ਰੁਪਏ ਦਾ ਆਪਾਂ ਕੰਮ ਕਰ ਲਿਆ ਜੀ।
ਲੋ ਭਾਜੀ।
ਆਪਾਂ ਇਹਦੇ ਥੱਲੇ ਰੱਖ ਲਾਂਗੇ ਜੀ। ਲਓ ਜੀ ਲਓ, ਲਓ ਜੀ। ਹਾਂਜੀ ਸੁੱਕਾ ਪਾਪੜੀ।
ਭਾਈ ਮੈਂ ਪੰਜਾਹ ਰੁਪਏ ਦਿੱਤੇ ਤੈਨੂੰ, ਇਹਨੂੰ ਪੰਜਾਹ ਦੇ ਗੋਲ ਗੱਪੇ ਖਵਾ ਦੀ।
ਬਿਲਕੁਲ ਬਿਲਕੁਲ ਜੀ ਬਿਲਕੁਲ ਮਾਤਾ ਸ਼੍ਰੀ, ਜਿੱਦਾਂ ਤੁਸੀਂ ਕਹੋ। ਪੂਰਾ ਟੱਬਰ ਹੀ ਅਸੀਂ ਵਿਹਲੇ ਵਾਲੇ ਕੰਮਾਂ 'ਚ ਲਾ। ਕਿੱਦਾਂ?
Okay report water.
ਹੂੰ।
ਉਧਰ ਪੀਸ ਬਣੇ।
ਕੈਮਰੇ ਕੂਮਰੇ ਸਾਰੇ ਚਾਰਜ ਲਾ ਲਏ ਹੋਏ ਸੀ ਜੀ ਅਸੀਂ, ਮਾਈਕ ਵੀ ਲਾਤਾ ਜੀ ਐਨ ਟਿੱਚ ਨੂੰ ਠਾਂ ਚਾਰਜ। ਕੈਮਰੇ ਦਾ ਸਮਾਨ, ਖਾਣ ਪੀਣ ਦਾ ਸਮਾਨ ਤੇ ਇਦਾਂ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ ਸਾਨੂੰ ਜਿਹੜੀਆਂ ਹੈਗੀਆਂ ਲੋੜਵੰਦੀ ਕੰਮ ਆਉਣਗੀਆਂ, ਉਹ ਸਾਰੀਆਂ ਅਸੀਂ ਪੈਕਅਪ ਕਰ ਲਈਆਂ ਹੋਈਆਂ ਨੇ। ਤੇ ਜਿਹੜਾ ਸਲੀਪਿੰਗ ਬੈਗ ਹੈਗਾ ਆਪਣੇ ਬੈਗ ਦੇ ਵਿੱਚ ਪਾ ਲਿਆ ਵਾ। ਟੈਂਟ ਜਿਹੜਾ ਹੈਗਾ ਜਮਾ ਐਨ ਪੈਕਮ ਪੈਕ ਹੋਇਆ ਪਿਆ ਵਾ। ਸਾਰੇ ਜਿਹੜੇ ਗੇਅਰਸ ਨੇ ਚਾਰਜ ਲਾ ਲਏ ਹੋਏ ਆ। ਹੁਣ ਦੇਖਣਾ ਜੀ ਨਿਕਲਣਾ ਕਿੰਨੇ ਵਜੇ ਹੈ। ਸਵੇਰੇ ਆਪਾਂ ਟਾਈਮ ਸਿਰ ਨਿਕਲਦੇ ਆ। ਵੈਸੇ ਤਾਂ ਟਰਾਈਪੋਡ ਵਗੈਰਾ ਲੈਣਾ, ਬਸ ਉਹ ਚੱਕ ਕੇ ਆਪਣੇ ਕੈਮਰੇ ਵੈਮਰੇ ਸਾਰੇ ਚਾਰਜ ਹੋਏ ਹੋਏ ਨੇ, ਉਹ ਲੈ ਕੇ ਬਸ ਹੁਣ ਨਿਕਲਣਾ ਹੀ ਹੈ ਜੀ। ਦੇਖਦੇ ਹਾਂ ਹਿਚ ਹਾਈਕਿੰਗ ਇੱਥੋਂ ਸ਼ੁਰੂ ਕਰਾਂਗੇ ਜਾਂ ਥੋੜ੍ਹਾ ਜਿਹਾ ਅੱਗੋਂ ਜਾ ਕੇ ਸ਼ੁਰੂ ਕਰਾਂਗੇ। ਜਿੱਥੋਂ ਵੀ ਸ਼ੁਰੂ ਕਰਾਂਗੇ ਜੀ, ਤੁਹਾਡੇ ਨਾਲ ਤਾਂ ਬਣੇ ਹੀ ਹੋਏ ਆ ਆਪਾਂ ਵਲੋਗ ਦੇ ਨਾਲ। ਇਦਾਂ ਹੀ ਵਲੋਗ ਆਪਣਾ ਆਂਢ ਗੁਆਂਢ ਸਾਂਝ ਤੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਕਰਦੇ ਰਹੋ। ਲਾਈਕ, ਸਬਸਕ੍ਰਾਈਬ ਤੇ ਜਿਹੜਾ ਹੈਗਾ ਹਾਈਪ ਦਾ ਬਟਨ ਵੀ ਦੱਬਦੇ ਰਹੋ। ਇਸ ਵਲੋਗ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।